ਇੰਨੀ ਸਾਰੀ ਇੰਡਸਟਰੀ ਹੈ ਤੇ ਹਰ ਇੱਕ ਇੰਡਸਟਰੀ ਵਾਲਾ ਕਹਿੰਦਾ ਕਿ ਜੀ ਸਾਡੇ ਇੱਥੇ ਤਾਂ ਇਨ- ਅੰਦਰ ਹੀ ਟਰੀਟਮੈਂਟ ਪਲਾਂਟ ਲੱਗਿਆ ਹੋਇਆ ਹੈ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਗੰਦੇ ਇੰਡਸਟਰੀ ਵਾਲੇ ਕਰ ਰਹੇ ਨੇ, ਕਿੱਦਾਂ?
ਪਰ ਇੰਡਸਟਰੀ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਲੋਕ ਉਹ ਪਾਣੀ ਰਿਵਰਸ ਬੋਰਿੰਗ ਕਰਕੇ ਜ਼ਮੀਨ 'ਚ ਪਾਉਂਦੇ, ਇਹ ਅਸੀਂ ਜਾਣਦੇ ਹਾਂ। ਮੁੰਡੀਆਂ ਪਿੰਡ ਦੇ ਵਿੱਚ ਕੈਂਸਰ ਦੇ ਜਿਹੜੇ ਕੇਸ ਆਉਂਦੇ ਨੇ, ਹੂੰ ਉੱਥੇ ਤਾਂ ਕੋਈ ਡੈਂਗ ਨਹੀਂ ਹੈਗੀ। ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀਆਂ ਡੈਂਗਾਂ ਨੇ ਜਾਂ ਜਿਹੜੀ ਹੌਜਰੀ ਆ, ਬਲੇਮ ਦੋਨਾਂ ਤੇ ਕੀਤਾ ਜਾਂਦਾ ਨਾ, ਜਾਂ ਸਾਈਕਲ ਪਾਰਟਸ ਨੇ ਜਾਂ ਇਲੈਕਟ੍ਰੋਪਲੇਟਿੰਗ ਆ, ਇਹੋ ਇੰਡਸਟਰੀਆਂ ਨੇ ਨਾ। ਇਹ ਕੀ ਯੂਜ਼ ਕਰਦੇ ਨੇ? ਡਾਈਜ਼ ਯੂਜ਼ ਕਰਦੇ ਨੇ। ਡਾਈਜ਼ ਦੇ ਵਿੱਚ ਅੱਸੀ ਪਰਸੈਂਟ ਡਾਈਜ਼ ਕਿਹੜੀਆਂ ਹੁੰਦੀਆਂ ਨੇ? ਐਜੋਡਾਈਜ਼। ਦੁਨੀਆ ਦੇ ਹੋਰ ਸਾਇੰਸਦਾਨਾਂ ਨੇ ਖੋਜ ਕੀਤੀ, ਉਹ ਕਹਿੰਦੇ ਨੇ ਕਿ ਜਿਹੜੇ ਇਹ ਐਜੋਡਾਈਜ਼ ਨੇ ਇਹ ਬਾਇਓਡੀਗ੍ਰੇਡੇਬਲ ਹੋ ਸਕਦੇ ਨੇ। ਫੰਗਸ ਆਇਡੈਂਟੀਫਾਈ ਹੋ ਚੁੱਕੇ ਆ, ਉਹ ਸਾਰੇ ਮਾਈਕਰੋ ਆਰਗੇਨਿਜ਼ਮ ਆਇਡੈਂਟੀਫਾਈ ਹੋ ਚੁੱਕੇ ਆ ਜਿਹੜੇ ਇਹਨਾਂ ਕੈਮੀਕਲਾਂ ਨੂੰ ਬਾਇਓਡੀਗ੍ਰੇਡ ਕਰ ਦਿੰਦੇ ਨੇ, ਐਜੋਡਾਈਜ਼ ਨੂੰ ਵੀ ਬਾਇਓਡੀਗ੍ਰੇਡ ਕਰ ਦਿੰਦੇ ਨੇ।
ਜੇ ਆਪਾਂ ਗੱਲ ਕਰੀਏ ਇੱਥੇ ਅ, ਲੁਧਿਆਣੇ ਦੀ, ਤਾਂ ਲੁਧਿਆਣੇ ਦੇ ਵਿੱਚ ਕਹਿੰਦੇ ਆ ਕਿ ਇੰਡਸਟਰੀਅਲ ਹੱਬ ਹੈ ਇੱਥੇ, ਇੰਨੀ ਸਾਰੀ ਇੰਡਸਟਰੀ ਹੈ ਤੇ ਹਰ ਇੱਕ ਇੰਡਸਟਰੀ ਵਾਲਾ ਕਹਿੰਦਾ ਕਿ ਜੀ ਸਾਡੇ ਇੱਥੇ ਤਾਂ ਇਨ- ਅੰਦਰ ਹੀ ਟਰੀਟਮੈਂਟ ਪਲਾਂਟ ਲੱਗਿਆ ਹੋਇਆ ਹੈ, ਸਾਡੇ ਜਿਹੜਾ ਪਾਣੀ ਨਿਕਲਦਾ ਬਿਲਕੁਲ ਸਾਫ਼ ਹੈ, ਕਲੀਅਰ ਹੈ, ਡਾਕੂਮੈਂਟਸ ਵੀ ਜਿਹੜਾ ਪ੍ਰੂਫ ਵੀ ਉਹਨਾਂ ਨੇ ਪ੍ਰੈਜ਼ੈਂਟ ਕਰ ਦਿੱਤੇ ਨੇ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਗੰਦੇ ਇੰਡਸਟਰੀ ਵਾਲੇ ਕਰ ਰਹੇ ਨੇ, ਕਿੱਦਾਂ?
ਹੂੰ ਦੇਖੋ, ਜਿਹੜੀ ਇੰਡਸਟਰੀ ਹੈ, ਇੰਡਸਟਰੀ 'ਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਉਹ ਲੋਕ ਨੇ ਜਿਹੜੇ ਸਾਰੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਦੇ ਨੇ, ਉਹ ਤਾਂ ਚੰਗੇ ਲੋਕ ਨੇ।
ਹੂੰ
ਪਰ ਇੰਡਸਟਰੀ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਲੋਕ ਉਹ ਪਾਣੀ ਰਿਵਰਸ ਬੋਰਿੰਗ ਕਰਕੇ ਜ਼ਮੀਨ 'ਚ ਪਾਉਂਦੇ ਆ, ਇਹ ਅਸੀਂ ਜਾਣਦੇ ਹਾਂ।
ਹੂੰ
ਮੁੰਡੀਆਂ ਪਿੰਡ ਦੇ ਵਿੱਚ ਕੈਂਸਰ ਦੇ ਜਿਹੜੇ ਕੇਸ ਆਉਂਦੇ ਨੇ, ਹੂੰ ਉੱਥੇ ਤਾਂ ਕੋਈ ਡੈਂਗ ਨਹੀਂ ਹੈਗੀ, ਹੂੰ ਤੇ ਉਹ ਆਲੇ ਦੁਆਲੇ ਦਾ ਪਾਣੀ ਜ਼ਹਿਰੀਲਾ ਹੋ ਚੁੱਕਾ, ਤਾਜਪੁਰ ਰੋਡ ਦਾ ਪਾਣੀ ਜ਼ਹਿਰੀਲਾ ਹੋ ਚੁੱਕਾ।
ਹੂੰ
ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀਆਂ ਡੈਂਗਾਂ ਨੇ ਜਾਂ ਜਿਹੜੀ ਹੌਜਰੀ ਆ, ਬਲੇਮ ਦੋਨਾਂ ਤੇ ਕੀਤਾ ਜਾਂਦਾ ਨਾ, ਜਾਂ ਸਾਈਕਲ ਪਾਰਟਸ ਨੇ ਜਾਂ ਇਲੈਕਟ੍ਰੋਪਲੇਟਿੰਗ ਆ, ਇਹੋ ਇੰਡਸਟਰੀਆਂ ਨੇ ਨਾ।
ਹੂੰ
ਅਗਰ ਮੈਂ ਇਹ ਕਹਿਣਾ ਕਿ ਅਗਰ ਸਰਕਾਰ ਚਾਹੇ ਤਾਂ, ਦੇਖੋ, ਡੈਂਗ ਡੈਂਗਾਂ ਤੇ ਹੌਜਰੀ ਇਹ ਕੀ ਯੂਜ਼ ਕਰਦੇ ਨੇ? ਡਾਈਜ਼ ਯੂਜ਼ ਕਰਦੇ ਨੇ।
ਹੂੰ
ਡਾਈਜ਼ ਦੇ ਵਿੱਚ ਅੱਸੀ ਪਰਸੈਂਟ ਡਾਈਜ਼ ਕਿਹੜੀਆਂ ਹੁੰਦੀਆਂ ਨੇ? ਐਜੋਡਾਈਜ਼। ਐਜੋਡਾਈਜ਼ ਦੇ ਵਾਸਤੇ ਪ੍ਰੋਫੈਸਰ ਲਿਊ ਬਿਨਬਿਨ ਚਾਈਨਾ ਦੇ, ਉਹਨਾਂ ਨੇ ਖੋਜ ਕੀਤੀ, ਦੁਨੀਆ ਦੇ ਹੋਰ ਸਾਇੰਸਦਾਨਾਂ ਨੇ ਖੋਜ ਕੀਤੀ, ਉਹ ਕਹਿੰਦੇ ਨੇ ਕਿ ਜਿਹੜੇ ਇਹ ਐਜੋਡਾਈਜ਼ ਨੇ ਇਹ ਬਾਇਓਡੀਗ੍ਰੇਡੇਬਲ ਹੋ ਸਕਦੇ ਨੇ। ਐਸੇ ਬੈਕਟੀਰੀਆ ਆਇਡੈਂਟੀਫਾਈ ਹੋ ਚੁੱਕੇ ਨੇ, ਐਸੇ ਫੰਗਸ ਆਇਡੈਂਟੀਫਾਈ ਹੋ ਚੁੱਕੇ ਨੇ ਆਇਡੈਂਟੀਫਾਈ ਹੋ ਚੁੱਕੇ ਨੇ ਐਸੇ ਮਾਈਕਰੋ ਆਰਗੇਨਿਜ਼ਮ ਆਇਡੈਂਟੀਫਾਈ ਹੋ ਚੁੱਕੇ ਨੇ ਜਿਹੜੇ ਐਜੋਡਾਈਜ਼ ਨੂੰ ਬਾਇਓਡੀਗ੍ਰੇਡ ਕਰ ਦਿੰਦੇ ਨੇ। ਪਰ ਉਹਦੇ ਵਿੱਚ ਇਹ ਆ ਕਿ ਉਹਦੇ ਵਿੱਚ ਸਾਨੂੰ ਸਰਕਾਰਾਂ ਨੂੰ ਇਹ ਗੱਲ ਸਮਝਾਉਣੀ ਪਵੇਗੀ, ਸਿਵਲ ਸੁਸਾਇਟੀ ਨੂੰ ਵੀ ਇਹ ਗੱਲ ਸਮਝਾਉਣੀ ਪਵੇਗੀ ਕਿ ਜਦੋਂ ਸਰਕਾਰਾਂ ਟਾਊਨ ਪਲਾਨਿੰਗ ਕਰਦੀਆਂ ਨੇ, ਟਾਊਨ ਪਲਾਨਿੰਗ ਦੇ ਵਿੱਚ ਜਿਹੜੇ ਦੁਨੀਆ ਦੇ ਵੱਡੇ ਸਾਇੰਟਿਸਟ ਜਿਹੜੀਆਂ ਉਹਨਾਂ ਨੇ ਖੋਜਾਂ ਕੀਤੀਆਂ ਨੇ, ਉਹਨਾਂ ਨੂੰ ਇਨਕਾਰਪੋਰੇਟ ਕਰੋ। ਹੁਣ ਇੱਥੇ ਪੁੱਡਾ ਵਾਲੇ ਕਲੋਨੀਆਂ ਕੱਟਣ ਬਹਿ ਜਾਂਦੇ ਆ। ਕੀ ਕਦੇ ਇਹਨਾਂ ਨੇ ਸੋਚਿਆ ਕਿ ਅਸੀਂ ਇੱਥੇ ਝੀਲਾਂ ਵੀ ਬਣਾਈਏ, ਅਸੀਂ ਇੱਥੇ ਝੀਲਾਂ ਵੀ ਬਣਾਈਏ। ਹੁਣ ਤੁਸੀਂ ਜੇ ਐਜੋਡਾਈ ਬਾਇਓਡੀਗ੍ਰੇਡੇਬਲ ਹੋ ਸਕਦੀ ਆ, ਤੇ ਇਹਦਾ ਮਤਲਬ ਅਸੀਂ ਹੌਜਰੀ ਵਾਲਿਆਂ ਨੂੰ ਤੇ ਦੋਸ਼ ਹੀ ਨਹੀਂ ਦੇ ਸਕਦੇ ਨਾ, ਅਸੀਂ ਡੈਂਗਾ ਵਾਲਿਆਂ ਨੂੰ ਵੀ ਦੋਸ਼ ਹੀ ਨਹੀਂ ਦੇ ਸਕਦੇ ਨਾ। ਹੂੰ ਇਸ ਕਰਕੇ ਇਹਦਾ ਮਤਲਬ ਹੈ ਕਿ ਸਰਕਾਰ ਨੂੰ ਆਪਣੀ ਨੀਅਤ ਬਣਾਉਣੀ ਪਏਗੀ, ਸਾਨੂੰ ਇੱਕ ਕੰਪਰੀਹੈਂਸਿਵ ਪਲਾਨ ਲੈ ਕੇ ਆਉਣੀ ਪਵੇਗੀ, ਉਹਦੇ ਵਿੱਚ ਪਬਲਿਕ ਨੂੰ ਵੀ ਜਾਗਰੂਕ ਕਰਨਾ ਚਾਹੇ ਪਵੇਗਾ। ਅਸੀਂ ਜੇ ਕਹਿ ਦਈਏ ਕਿ ਪਬਲਿਕ ਦੋਸ਼ੀ ਨਹੀਂ ਹੈ budda nala ਗੰਦਾ ਕਰਨ ਵਿੱਚ, ਪਬਲਿਕ ਕਿਉਂ ਨਹੀਂ ਦੋਸ਼ੀ ਹੈਗੀ? ਹੂੰ ਹਾਲਾਂਕਿ ਪਬਲਿਕ ਕਦੇ ਦੋਸ਼ੀ ਨਹੀਂ ਹੁੰਦੀ, ਇਹ ਪੋਲੀਟੀਕਲ ਇਕਾਨਮੀ ਦਾ ਸਭ ਤੋਂ ਵੱਡਾ ਸਿਧਾਂਤ ਹੈ, ਕਿਉਂਕਿ ਪਬਲਿਕ ਨੂੰ ਜਾਗਰੂਕ ਹੀ ਨਹੀਂ ਕੀਤਾ ਜਾਂਦਾ। ਹੁਣ ਅਸੀਂ ਘਰਾਂ 'ਚ ਦੇਖਦੇ ਹਾਂ, ਸਾਡੇ ਘਰਾਂ 'ਚ ਬੱਚਿਆਂ ਨੇ ਨਹਾਉਣਾ ਹੁੰਦਾ, ਔਰਤਾਂ ਨੇ ਨਹਾਉਣਾ ਹੁੰਦਾ, ਸ਼ੈਂਪੂ ਮੰਗ ਲੈਂਦੇ।
ਹੂੰ
ਹੂੰ ਹੁਣ ਸ਼ੈਂਪੂ ਆ, ਅਸੀਂ ਘਰਾਂ ਦੇ ਵਿੱਚ ਕੱਪੜੇ ਧੋਂਦੇ ਆ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਕੀ ਪੈਂਦਾ? ਡਿਟਰਜੈਂਟ ਪੈਂਦਾ।
ਹੂੰ
ਹੁਣ ਡਿਟਰਜੈਂਟ ਜਿਹੜਾ ਹੈਗਾ ਇਹ ਬਾਇਓਡੀਗ੍ਰੇਡੇਬਲ ਨਹੀਂ ਹੁੰਦਾ, ਸ਼ੈਂਪੂ ਜਿਹੜੇ ਆ ਬਾਇਓਡੀਗ੍ਰੇਡੇਬਲ ਨਹੀਂ ਹੁੰਦੇ, ਸਾਬਣ ਹੁੰਦੇ ਆ। ਹੂੰ ਜੇ ਤੁਸੀਂ ਨਹਾਉਣਾ ਹੈ ਤੇ ਸਾਬਣ ਨਾਲ ਕਿਉਂ ਨਹੀਂ ਨਹਾਉਂਦੇ?
ਹੂੰ
ਹੂੰ ਸਾਡੇ ਜਿਹੜੇ ਵੱਡੇ ਬਜ਼ੁਰਗ ਸੀ ਉਹ ਤੇ ਨਰੋਲ ਸਾਬਣ ਨਾਲ ਨਹਾਉਂਦੇ ਹੁੰਦੇ ਸੀ।
ਹੂੰ
ਹੂੰ ਤੇ ਕਹਿਣ ਦਾ ਮਤਲਬ ਹੁਣ ਅਸੀਂ ਫੈਸ਼ਨੇਬਲ ਹੋ ਗਏ, ਅਸੀਂ ਸ਼ੈਂਪੂਆਂ ਨਾਲ ਨਹਾਉਂਦੇ ਹਾਂ। ਜਿਹੜੇ ਲੋਕ ਰੌਲਾ ਪਾਉਂਦੇ ਨੇ budda nala ਸਾਫ਼ ਕਰੋ, ਉਹਨਾਂ ਨੂੰ ਕਹੋ ਕਿ ਪਹਿਲਾਂ ਜਾ ਕੇ ਆਪਣਾ ਘਰ ਸਾਫ਼ ਕਰੋ, ਆਪਣੇ ਘਰ ਦੇ ਬੱਚਿਆਂ ਨੂੰ, ਔਰਤਾਂ ਨੂੰ ਖੁਦ ਇਹ ਸਮਝਾਓ ਕਿ ਅੱਜ ਤੋਂ ਬਾਅਦ ਅਸੀਂ ਸ਼ੈਂਪੂ ਇਸਤੇਮਾਲ ਨਹੀਂ ਕਰਾਂਗੇ, ਅੱਜ ਤੋਂ ਬਾਅਦ ਅਸੀਂ ਵਾਸ਼ਿੰਗ ਮਸ਼ੀਨਾਂ ਦੇ ਵਿੱਚ ਡਿਟਰਜੈਂਟ ਇਸਤੇਮਾਲ ਨਹੀਂ ਕਰਾਂਗੇ। ਬਲਕਿ ਸਰਕਾਰ ਨੂੰ ਚਾਹੀਦਾ ਕਿ ਉਹੋ ਜਿਹੀਆਂ ਮਸ਼ੀਨਾਂ ਬਣਾਏ ਜਿਨ੍ਹਾਂ ਦੇ ਵਿੱਚ ਡਿਟਰਜੈਂਟ ਦੀ ਬਜਾਏ ਸਾਬਣ ਪੈਂਦਾ ਹੋਏ। ਸਾਬਣ ਤੁਸੀਂ ਲਿਕੁਇਡ ਵੀ ਬਣਾ ਸਕਦੇ ਹੋ, ਸਾਬਣ ਦੇ ਤੁਸੀਂ ਕ੍ਰਿਸਟਲ ਵੀ ਬਣਾ ਸਕਦੇ ਹੋ। ਇੱਥੇ ਐਡਾ ਬੜਾ ਇੰਸਟੀਚਿਊਟ ਆ, ਨਾਈਪਰ ਹੈ ਮੋਹਾਲੀ ਦੇ ਵਿੱਚ, ਉਹਨਾਂ ਨੂੰ ਕਹੋ ਨਾ, ਉਹ ਬਣਾ ਕੇ ਦੇਣਗੇ ਤੁਹਾਨੂੰ। ਫਾਰਮਾਸਿਊਟਿਕਸ ਦਾ ਡਿਪਾਰਟਮੈਂਟ ਆ ਉੱਥੇ, ਪੋਸਾਲੋਜੀ ਇੱਕ ਸਾਇੰਸ ਆ ਜਿਹੜੀ ਇਸੇ ਚੀਜ਼ ਨਾਲ ਹੀ ਡੀਲ ਕਰਦੀ ਆ।
ਸਾਡੇ ਲੋਕ ਜਿਹੜਾ ਇਹ ਬਾਹਰਲਿਆਂ ਨੂੰ ਫੋਲੋ ਕਰਦੇ ਨੇ, ਤੇ ਬਾਹਰਲੇ ਤਾਂ ਇਹ ਚੀਜ਼ਾਂ ਉੱਥੋਂ ਹੀ ਆਈਆਂ ਨੇ, ਜਿਹੜੇ ਅਸੀਂ ਕਹਿੰਦੇ ਹਾਂ ਕਿ ਉਹ ਲੋਕ ਜ਼ਿਆਦਾ ਸਿਆਣੇ ਨੇ ਸਾਡੇ ਨਾਲੋਂ, ਉਹ ਤਾਂ ਯੂਜ਼ ਕਰਦੇ ਨੇਗੇ ਸਾਰਾ ਕੁਝ, ਫਿਰ ਉੱਥੇ ਕਿਉਂ ਨਹੀਂ ਬੰਦ ਹੋਇਆ?
ਦੇਖੋ ਉੱਥੇ ਕੀ ਹੈ ਕਿ ਉੱਥੇ ਆਬਾਦੀ ਦਾ ਜੋ ਪ੍ਰੈਸ਼ਰ ਹੈ ਜ਼ਮੀਨ ਦੇ ਉੱਤੇ, ਧਰਤੀ ਦੇ ਉੱਤੇ, ਉਹ ਘੱਟ ਹੈ, ਨੰਬਰ ਇੱਕ। ਦੂਜਾ, ਉੱਥੇ ਰੂਲ ਐਂਡ ਰੈਗੂਲੇਸ਼ਨ ਜਦੋਂ ਬਣਾਏ ਜਾਂਦੇ ਨੇ ਤੇ ਫੋਲੋ ਕੀਤੇ ਜਾਂਦੇ ਨੇ।
ਹੂੰ
ਉੱਥੇ ਉਹਨਾਂ ਸ਼ਹਿਰਾਂ ਦੇ ਵਿੱਚ ਤੁਸੀਂ ਜਾ ਕੇ, ਸ਼ਹਿਰਾਂ ਦੇ ਅੰਦਰ ਝੀਲਾਂ ਮਿਲ ਜਾਂਦੀਆਂ, ਬਹੁਤ ਸਾਰੇ ਸ਼ਹਿਰ ਆ। ਸਾਡੇ ਲੁਧਿਆਣੇ ਦੇ ਵਿੱਚ ਕੋਈ ਝੀਲ ਹੈਗੀ ਹੈ? ਕੋਈ ਨਹੀਂ।
ਹੂੰ
ਹੁਣ ਇੱਥੇ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਬੱਲੋਕੇ ਪਿੰਡ ਦੇ ਵਿੱਚ ਇੱਕ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਇਆ। ਸੀਵਰੇਜ ਟ੍ਰੀਟਮੈਂਟ ਪਲਾਂਟ ਵਾਸਤੇ ਇੱਕ ਸੌ ਪੈਂਹਠ ਕਿੱਲੇ ਜ਼ਮੀਨ ਇਹਨਾਂ ਐਕਵਾਇਰ ਕੀਤੀ। ਫਿਰ ਇੱਕ ਇਹਨਾਂ ਨੇ ਭੱਟੀਆਂ ਦੇ ਵਿੱਚ ਲਗਾਇਆ, ਉਹਦੇ ਵਾਸਤੇ ਵੀ ਸੈਂਕੜੇ ਏਕੜ ਜ਼ਮੀਨ ਐਕਵਾਇਰ ਕੀਤੀ ਹੋਈ ਕੀਤੀ ਹੋਏਗੀ, ਡੈਫੀਨੇਟਲੀ ਕੀਤੀ ਹੋਏਗੀ। ਹੁਣ ਦੂਜੇ ਪਾਸੇ ਉਹਦੇ ਵਿੱਚ ਲਗਾਇਆ ਕੀ ਇਹਨਾਂ ਨੇ? Sewerage treatment plant. Sewerage treatment plant ਹੁੰਦਾ ਕੀ ਹੈ? ਇੱਕ ਕਾਰਪੋਰੇਟ ਕੰਸਰਨ ਹੈ, ਯਾਨੀ ਕਾਰਪੋਰੇਟ ਘਰਾਣਾ ਵਿੱਚ ਆ ਕੇ ਘੁਸ ਗਿਆ। ਕਾਰਪੋਰੇਟ ਘਰਾਣੇ ਨੇ ਜੋ ਮਸ਼ੀਨਰੀ ਲਗਾਈ, ਜੋ ਉਹਨਾਂ ਨੇ ਇੱਕ ਮਾਡਲ ਪੇਸ਼ ਕੀਤਾ, ਉਹ ਮਾਡਲ ਤੁਸੀਂ ਦੇਖੋ ਵੀ ਪੇਸ਼ ਕਿੱਥੋਂ ਕੀਤਾ ਜਾ ਰਿਹਾ। ਉਹ ਇੰਟਰਨੈਸ਼ਨਲ ਇੱਕ ਕਾਰਪੋਰੇਟ ਮਾਫੀਆ ਬੈਠਾ ਹੋਇਆ ਜਿਹੜਾ ਦੁਨੀਆ ਜਹਾਨ ਦੇ ਸੀਵਰੇਜ ਟ੍ਰੀਟਮੈਂਟ ਪਲਾਂਟਾਂ ਨੂੰ ਕੰਟਰੋਲ ਕਰਦਾ, ਔਰ ਉਹ ਤੁਹਾਨੂੰ ਜਿਹੜੇ ਇੱਕ ਮਾਡਲ ਦਿੰਦੇ ਨੇ, ਫਿਰ ਉਹ ਮਾਡਲ ਤੁਹਾਨੂੰ ਯੂਨੀਵਰਸਿਟੀਆਂ 'ਚ ਪੇਸ਼ ਕੀਤੇ ਜਾਂਦੇ ਨੇ।
ਹੂੰ
ਉਹ ਯੂਨੀਵਰਸਿਟੀਆਂ ਵਾਲੇ ਵੀ ਉਸੇ ਮਾਡਲ ਤੇ ਕੰਮ ਕਰਦੇ ਨੇ, ਰਿਸਰਚ ਇੰਸਟੀਚਿਊਟ ਉੱਥੇ ਕੰਮ ਕਰਦੇ ਨੇ, ਅਮੀਰ ਖਾਨ ਵਰਗੇ ਲੋਕ ਵੀ ਇਹਨਾਂ ਦੇ ਬ੍ਰਾਂਡ ਐਂਬੈਸਡਰ ਬਣ ਜਾਂਦੇ ਨੇ। ਹੂੰ ਔਰ ਤੁਸੀਂ ਦੇਖੋ ਕਿ ਸਤਿਆਮੇਵ ਜਯਤੇ ਦੇ ਵਿੱਚ ਉਹਨਾਂ ਨੇ ਦੋ ਕਿਸ਼ਤਾਂ ਸੀਵਰੇਜ ਟ੍ਰੀਟਮੈਂਟ ਪਲਾਂਟਾਂ ਨੂੰ ਪ੍ਰਮੋਟ ਕਰਨ ਵਾਸਤੇ ਦਿੱਤੀਆਂ। ਕਹਿਣ ਦਾ ਮਤਲਬ ਕਿ ਇਹਨਾਂ ਲੋਕਾਂ ਦੇ ਹੱਥ ਬੜੇ ਲੰਬੇ ਨੇ। ਕਾਰਪੋਰੇਟ ਘਰਾਣੇ ਆਉਣ ਵਾਲੇ ਵੀਹ ਸਾਲਾਂ ਦੀ, ਪੱਚੀ ਸਾਲਾਂ ਦੀ, ਤੀਹ ਸਾਲਾਂ ਦੀ, ਪੰਜਾਹ ਸਾਲ ਦੀ ਪਲਾਨਿੰਗ ਲੈ ਕੇ ਆਉਂਦੇ ਨੇ।
ਇਹ ਇੱਕ ਇੱਕ ਸੋਲੂਸ਼ਨ ਹੀ ਹੈ ਨਾ ਇਹ। ਜੇ ਅਸੀਂ ਕਹਿੰਦੇ ਪਾਣੀ ਸਾਫ਼ ਕਰਨਾ ਤਾਂ ਟਰੀਟਮੈਂਟ ਪਲਾਂਟ ਉਹਨੂੰ ਸਾਫ਼ ਕਰ ਰਿਹਾ, ਇਹ 'ਚ ਪ੍ਰੋਬਲਮ ਕੀ ਹੈ ਫਿਰ ਸਾਨੂੰ?
ਦੇਖੋ ਮੋਟੀ ਜਿਹੀ ਗੱਲ ਹੈ, ਤੁਸੀਂ ਦਸ ਕਿਲੋ ਕੈਮੀਕਲ ਉੱਥੇ ਖਤਮ ਕਰਨਾ, ਦਸ ਕਿਲੋ ਕੈਮੀਕਲ ਖਤਮ ਕਰਨ ਵਾਸਤੇ ਤੁਸੀਂ ਦਸ ਕਿਲੋ ਕੈਮੀਕਲ ਹੋਰ ਐਡ ਕਰ ਰਹੇ ਹੋ।
ਹੂੰ
ਹੂੰ you cannot remove chemical.
chemical by adding more chemical. ਮੋਟਾ ਜਿਹਾ ਸੋਲੂਸ਼ਨ ਉੱਥੇ ਇਹ ਹੈ ਨਾ। ਦੂਜਾ, ਬਾਕੀ ਸੀਵਰੇਜ ਟਰੀਟਮੈਂਟ ਪਲਾਂਟ ਕਿੰਨਾ ਕੁ ਪਾਣੀ ਸਾਫ਼ ਕਰ ਰਹੇ ਨੇ? ਅਗਰ ਕਿਸੇ ਨੇ ਚੈੱਕ ਕਰਨਾ ਹੋਏ ਤੇ ਬੱਲੋਕੇ ਪਿੰਡ ਤੇ ਇੱਥੋਂ ਦੂਰ ਤੇ ਹੈ ਨਹੀਂ, ਉੱਥੇ ਜਾ ਕੇ ਦੇਖ ਲਓ ਜਿਹੜਾ ਪਾਣੀ ਸਾਫ਼ ਹੋ ਕੇ ਨਿਕਲ ਰਿਹਾ, ਜਿਹੜਾ ਪਾਣੀ ਅੰਦਰ ਜਾ ਰਿਹਾ, ਜਿਹੜਾ ਸਾਫ਼ ਹੋ ਕੇ ਬਾਹਰ ਜਾ ਰਿਹਾ, ਦੋਨਾਂ 'ਚ ਕਿੰਨਾ ਕੁ ਫਰਕ ਹੈ। ਉੱਥੇ ਤਾਂ ਤੁਸੀਂ ਪੰਜ ਮਿੰਟਾਂ ਵਾਸਤੇ ਉਹ ਜਿਹੜੀ ਪੁਲੀ ਹੈ, ਉੱਥੇ ਤੁਸੀਂ ਖੜੇ ਨਹੀਂ ਹੋ ਸਕਦੇ। ਉੱਥੇ ਗਰੀਬ ਲੋਕਾਂ ਦੀ ਬਸਤੀ ਹੈ, ਉਹ ਵਿਚਾਰੇ ਗਰੀਬ ਲੋਕਾਂ ਵਾਸਤੇ ਤਾਂ ਕੋਈ ਚਾਂਸ ਨਹੀਂ ਹੈ। ਇੱਕ ਲੁਧਿਆਣੇ ਸ਼ਹਿਰ ਦਾ ਬੰਦਾ ਜਾ ਕੇ ਉਹ ਪੁਲੀ ਦੇ ਉੱਤੇ ਪੰਜ ਮਿੰਟ ਖੜਾ ਨਹੀਂ ਹੋ ਸਕਦਾ, ਇੰਨਾ ਬਦਬੂ ਮਾਰਦਾ ਪਾਣੀ ਨਿਕਲਦਾ ਉੱਥੋਂ। ਕਹਿਣ ਦਾ ਮਤਲਬ ਇਹ ਹੈ ਕਿ ਇਹ ਮਾਡਲ ਗਲਤ ਹੈ, ਸਾਨੂੰ ਇਹ ਮਾਡਲ ਨਹੀਂ ਲੈਣਾ ਚਾਹੀਦਾ। ਸਾਨੂੰ ਉਹ ਮਾਡਲ ਲੈਣਾ ਚਾਹੀਦਾ ਜਿਹਨੇ ਇਹ ਦੁਨੀਆ ਬਣਾਈ, ਚਾਹੇ ਉਹ ਰੱਬ ਹੈ, ਚਾਹੇ ਉਹ ਕੁਦਰਤ ਹੈ, ਉਹ ਸਾਡੇ ਨਾਲੋਂ ਜ਼ਿਆਦਾ ਸਿਆਣਾ।
ਹੂੰ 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 ਹੂੰ
ਜੇ ਅਸੀਂ ਉਹਦੇ ਮਾਡਲ ਤੇ ਚੱਲਾਂਗੇ ਤੇ ਸਾਨੂੰ ਨੈਚੁਰਲ ਮਾਡਲ ਫੋਲੋ ਕਰਨੇ ਚਾਹੀਦੇ ਨੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ।
ਹੂੰ ਹਾਂਜੀ।
ਬੰਗਲੌਰ ਸ਼ਹਿਰ ਦਾ ਨਾਂ ਸੁਣਿਆ ਆਪਾਂ? ਬੰਗਲੌਰ ਸ਼ਹਿਰ ਦੇ ਵਿੱਚ ਇੱਕ ਅਲਸੂਰ ਲੇਕ ਆ, ਗੁਰਦੁਆਰਾ ਸਾਹਿਬ ਵੀ ਅਲਸੂਰ ਲੇਕ ਦੇ ਉੱਤੇ ਹੀ ਨੇ, ਜਿਹੜਾ ਉੱਥੇ ਬੰਗਲੌਰ ਦਾ ਵੱਡਾ ਗੁਰਦੁਆਰਾ ਸਾਹਿਬ ਨੇ।
ਠੀਕ ਹੈ।
ਤੇ ਉਹ ਕਹਿਣ ਦਾ ਮਤਲਬ ਹੈ ਕਿ ਬੰਗਲੌਰ ਸ਼ਹਿਰ ਦੇ ਪਾਣੀ ਨੂੰ ਸਾਫ਼ ਕਰਦੀ ਆ ਅੱਜ ਵੀ, ਉਹ ਬੰਗਲੌਰ ਸ਼ਹਿਰ ਦੇ ਵੱਡੇ ਪਾਣੀ ਨੂੰ ਸਾਫ਼ ਕਰਦੀ ਹੈ। ਅਲਸੂਰ ਲੇਕ ਦੀਆਂ ਮੱਛਲੀਆਂ ਮਹਿੰਗੀ ਕੀਮਤ ਤੇ ਬੰਗਲੌਰ ਸ਼ਹਿਰ ਦੀ ਮੱਛਲੀ ਮਾਰਕੀਟ 'ਚ ਵਿਕਦੀਆਂ ਨੇ। ਹੂੰ ਇਹਦਾ ਮਤਲਬ ਹੈ ਕਿ ਇੱਕ ਵੱਡੀ ਝੀਲ ਇੱਕ ਵੱਡੇ ਸ਼ਹਿਰ ਦੇ ਇੱਕ ਕਾਫੀ ਹਿੱਸੇ ਦਾ ਪਾਣੀ ਸਾਫ਼ ਕਰ ਸਕਦੀ ਹੈ, ਤੇ ਲੁਧਿਆਣੇ ਦੀਆਂ ਝੀਲਾਂ ਕਿੱਥੇ ਹੋਈਆਂ? ਤੁਹਾਂ ਸੈਂਕੜੇ ਕਿੱਲੇ ਜ਼ਮੀਨ ਜੱਟਾਂ ਦੀ ਰਿਕਵਾਇਰ ਕੀਤੀ, ਕਿਹਦੇ ਵਾਸਤੇ? ਪਾਣੀ ਸਾਫ਼ ਕਰਨ ਵਾਸਤੇ। ਉੱਥੇ ਸੀਵਰੇਜ ਟਰੀਟਮੈਂਟ ਪਲਾਂਟ ਦੀ ਜਗ੍ਹਾ ਉੱਥੇ ਝੀਲਾਂ ਬਣਾ ਦਿੰਦੇ। ਹੂੰ ਹੁਣ ਵੀ ਜਦੋਂ ਪਾਣੀ ਨਿਕਲ ਕੇ ਜਾਂਦਾ ਦਰਿਆ ਦੇ ਵਿੱਚ ਸੁੱਟਣ ਤੋਂ ਪਹਿਲਾਂ, ਸਤਲੁਜ ਸਤਲੁਜ ਦਰਿਆ ਦੇ ਵਿੱਚ ਸੁੱਟਣ ਤੋਂ ਪਹਿਲਾਂ ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਏਕੜ ਦੀ ਝੀਲ ਬਣਾਓ ਨਾ ਕਿਤੇ, ਉਹਦੇ ਵਿੱਚ ਕੁਦਰਤ ਸਾਫ਼ ਕਰੇਗੀ, ਕੁਦਰਤ ਖੁਦ ਸਾਫ਼ ਕਰੇਗੀ। ਜਿਵੇਂ ਮੈਂ ਹੁਣੇ ਦੱਸਿਆ ਕਿ ਦੁਨੀਆ ਜਹਾਨ ਦੇ ਸਾਇੰਟਿਸਟਾਂ ਨੇ ਇਹ ਗੱਲ ਸਾਬਤ ਕੀਤੀ ਆ ਕਿ ਉਹ ਬੈਕਟੀਰੀਆ ਆਇਡੈਂਟੀਫਾਈ ਹੋ ਚੁੱਕੇ ਆ, ਉਹ ਫੰਗਸ ਆਇਡੈਂਟੀਫਾਈ ਹੋ ਚੁੱਕੇ ਆ, ਉਹ ਸਾਰੇ ਮਾਈਕਰੋ ਆਰਗੇਨਿਜ਼ਮ ਆਇਡੈਂਟੀਫਾਈ ਹੋ ਚੁੱਕੇ ਆ ਜਿਹੜੇ ਇਹਨਾਂ ਕੈਮੀਕਲਾਂ ਨੂੰ ਬਾਇਓਡੀਗ੍ਰੇਡ ਕਰ ਦਿੰਦੇ ਨੇ, ਐਜੋਡਾਈਜ਼ ਨੂੰ ਵੀ ਬਾਇਓਡੀਗ੍ਰੇਡ ਕਰ ਦਿੰਦੇ ਨੇ। ਦੂਜੀ ਗੱਲ ਇਹ ਤੇ ਹੋ ਗਈ ਗੱਲ ਹੌਜਰੀ ਇੰਡਸਟਰੀ ਦੀ ਤੇ ਡਾਈਂਗ ਇੰਡਸਟਰੀ ਦੀ। ਦੂਜੀ ਗੱਲ ਆ ਜਾਂਦੇ ਅਸੀਂ ਸਾਈਕਲ ਪਾਰਟਸ ਦੇ ਉੱਤੇ ਤੇ ਇਲੈਕਟ੍ਰੋਪਲੇਟਿੰਗ ਦੇ ਉੱਤੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵਾ, ਕਿਹੜਾ ਮੂਰਖ ਵਾ ਜਿਹੜਾ ਇੱਕ ਕੀਮਤੀ ਚੀਜ਼ ਨੂੰ ਗਟਰ 'ਚ ਸੁੱਟੇਗਾ? ਕੋਈ ਨਹੀਂ ਸੁੱਟੇਗਾ ਨਾ।
ਬਿਲਕੁਲ।
ਤੁਸੀਂ, ਤੁਹਾਨੂੰ ਮੈਂ ਕੋਹਿਨੂਰ ਹੀਰਾ ਦੇ ਦਿਆਂ, ਤੁਸੀਂ ਜਾ ਕੇ ਗੰਦੇ ਨਾਲੇ 'ਚ ਤੇ ਨਹੀਂ ਸੁੱਟ ਕੇ ਆਓਗੇ ਨਾ।
ਹੂੰ ਹੂੰ ਨਾ, ਬਿਲਕੁਲ ਨਹੀਂ।
ਇਹ ਜਿਹੜਾ ਪਾਣੀ ਨਿਕਲਦਾ ਹੈ ਸਾਈਕਲ ਇੰਡਸਟਰੀ 'ਚੋਂ ਜਾਂ ਜਿਹੜਾ ਪਾਣੀ ਨਿਕਲਦਾ ਹੈਗਾ ਇਹਨਾਂ 'ਚੋਂ ਇਲੈਕਟ੍ਰੋਪਲੇਟਿੰਗ ਇੰਡਸਟਰੀ 'ਚੋਂ, ਉਹਦੇ 'ਚ ਤਾਂ ਕੈਮੀਕਲ ਹੁੰਦੇ ਆ, ਬੜੇ ਕੀਮਤੀ ਹੁੰਦੇ ਆ।
ਹੂੰ
ਉਹ ਕੈਮੀਕਲ ਤੁਸੀਂ ਕੱਢ ਕਿਉਂ ਨਹੀਂ ਲੈਂਦੇ ਵਿੱਚ? ਉਹ ਤਾਂ ਬੜੇ ਮਹਿੰਗੇ ਵਿਕਦੇ ਆ। ਹੂੰ ਇਹਦਾ ਮਤਲਬ ਫੇਲਿਅਰ ਕਿਹਦਾ?
ਹੂੰ
ਫੇਲਿਅਰ ਫਿਰ ਸਰਕਾਰ ਦਾ। ਸਰਕਾਰ ਕੋਲ ਕੋਈ ਮਾਡਲ ਹੀ ਨਹੀਂ ਹੈ। ਸਰਕਾਰ ਕੋਲ ਕੋਈ, ਮੈਂ ਕਹਿੰਦਾ ਸਰਕਾਰ ਕੋਲ ਨੀਅਤ ਨਹੀਂ ਹੈ। ਮਾਡਲ ਆ ਜਾਣਗੇ, ਮਾਡਲ ਆ ਜਾਣਗੇ, ਐਕਸਪਰਟ ਵੀ ਆ ਜਾਣਗੇ, ਯੂਨੀਵਰਸਿਟੀਆਂ ਭਰੀਆਂ ਬੈਠੀਆਂ। ਰੇਣੂਕਾ ਗੁਪਤਾ ਦਾ ਮੈਂ ਨਾਂ ਲਿਆ, ਰੇਣੂਕਾ ਗੁਪਤਾ ਤੇ ਇੰਡੀਆ 'ਚ ਹੀ ਹੈ ਨਾ।
ਹੂੰ
ਪ੍ਰੋਫੈਸਰ ਲਿਊ ਬਿਨਬਿਨ ਚਾਈਨਾ ਦੇ ਨੇ, ਹੈਂ ਹੁਣੇ ਹੀ ਪ੍ਰੋਫੈਸਰ ਮੈਂ ਨਾਂ ਲਿਆ ਉਹਨਾਂ ਦਾ, ਦੂਜੇ ਪ੍ਰੋਫੈਸਰਾਂ ਦੇ ਨਾਂ ਲਏ, ਚਾਈਨਾ ਦੇ ਨੇ, ਜੂ ਜਿਆਂਗ ਦਾ ਨਾਂ ਲਿਆ।
ਹੂੰ।
ਤੇ ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹ ਲੋਕ ਹੈਗੇ ਨੇ, ਇਹ ਤੁਹਾਨੂੰ ਗਾਈਡ ਕਰ ਸਕਦੇ ਨੇ, ਸਾਇੰਸ ਬੈਠੀ ਹੈ, ਪਰ ਤੁਸੀਂ ਚਾਹੁੰਦੇ ਹੀ ਨਹੀਂ।